ਜਿਹੜੀ ਮੇਰੀ ਖੁਸ਼ੀ ਦੀ ਮੂਮੈਂਟ ਹੁੰਦੀ ਹੈ ਭਾਜੀ, ਉਹ ਮੈਂ ਸ਼ੁਕਰਾਨੇ 'ਚ ਕੱਢਦਾ, ਸੈਲੀਬ੍ਰੇਸ਼ਨ 'ਚ ਕੱਢਦਾ, ਉਹਦੇ ਵਿੱਚ ਮੈਂ ਨੈਗੇਟਿਵਿਟੀ ਨਹੀਂ ਆਉਣ ਦਿੰਦਾ, ਕਿਉਂਕਿ ਫਿਰ ਮੈਨੂੰ ਹੁੰਦਾ ਮੈਂ ਇੱਕ ਪਲ ਵੀ ਮੈਂ ਤੁਹਾਨੂੰ ਨਹੀਂ ਦੇਣਾ ਇਸ ਚੀਜ਼ ਦਾ ਜੀ।
ਉਹਨੂੰ ਮੰਨਣਾ ਹੈ ਉਹ ਉਹ ਉਸ ਉਸ ਵਕਤ ਨੂੰ।
ਹਾਂਜੀ, ਹਾਂ ਬਿਲਕੁਲ ਜੀ, ਬਿਲਕੁਲ। ਜਿਵੇਂ ਜਦੋਂ ਫੋਨ ਨਹੀਂ ਸੀ ਆਏ ਨਵੇਂ ਨਵੇਂ ਭਾਜੀ, ਆਪਣੇ ਨੋਕੀਆ ਵਾਲੇ ਛੋਟੇ ਤੇ ਗਿਆਰਾਂ ਸੌ, ਉਦੋਂ ਮੇਰੇ ਮਾਮਾ ਜੀ ਨੇ ਫੋਨ ਲੈ ਕੇ ਦਿੱਤਾ ਸਾਨੂੰ ਛੋਟਾ ਜਿਹਾ, ਆਪਦੇ ਮੁੰਡੇ ਨੂੰ ਵੀ ਲੈ ਦਿੱਤਾ, ਮੈਨੂੰ ਵੀ ਲੈ ਦਿੱਤਾ।
ਹਾਂ, ਗਿਆਰਾਂ ਸੌ।
ਤੇ ਪਤਾ ਨਹੀਂ ਕਿਹੜਾ ਸੀ ਫੋਨ, ਪਰ ਉਹਦੇ ਵਿੱਚ ਲਾਈਟ ਜਗਦੀ ਹੁੰਦੀ ਸੀਗੀ ਤੇ ਮਤਲਬ ਕਲਰਡ ਸਕਰੀਨ ਵਾਲਾ ਸੀ, ਇਹ ਮੈਨੂੰ ਪਤਾ ਹੈ। ਬਲੈਕ ਐਂਡ ਵਾਈਟ ਫੋਨ ਉਹਦੇ ਥੋੜ੍ਹੇ ਜਿਹੇ ਕਲਰਡ ਆ, ਇਕੱਤੀ ਵੀਹ ਇਕੱਤੀ ਵੀਹ ਕੁਛ ਇਹੋ ਜਿਹਾ ਕੋਈ ਫੋਨ ਸੀ ਛੋਟਾ ਜਿਹਾ।
ਹਾਂ ਹਾਂ, ਇਕੱਤੀ ਦਸ ਜਾਂ ਇਕੱਤੀ ਵੀਹ ਜੇ ਆਏ ਸੀ।
ਹਾਂ, ਦਸ ਸੀਗਾ ਬਲੈਕ ਐਂਡ ਵਾਈਟ, ਵੀਹ ਸੀਗਾ ਕਲਰ ਵਾਲਾ ਸ਼ਾਇਦ।
ਹਾਂ ਹਾਂ,
ਤੇ ਅਸੀਂ ਲਏ ਫੋਨ ਨਵੇਂ, ਉਹਦੀਆਂ ਬੋਡੀਆਂ ਲਾਈਆਂ, ਅਸਲੀ ਬੋਡੀ ਲਾਈ, ਕਵਰ 'ਚ ਪਾ ਕੇ ਰੱਖਤੀ ਤੇ ਇੱਕ ਨਕਲੀ ਬੋਡੀ ਲੈ ਕੇ ਕਵਰ ਕਰਤੀ।
ਅੱਡ ਅੱਡ ਰੰਗਾਂ ਦੀਆਂ ਆਉਂਦੀਆਂ ਸੀ।
ਐਵੇਂ ਹੀ ਕਰਦੇ ਸੀ ਨਾ ਕਿ ਨਕਲੀ ਬੋਡੀ ਉੱਤੇ ਪਾ ਲਈ, ਜਿਵੇਂ ਹੁਣ ਗੱਡੀ ਨੂੰ ਪੀ ਪੀ ਐਫ ਕਰਾ ਲੈਂਦੇ ਹਾਂ ਆਪਾਂ, ਹਨਾ, ਨਕਲੀ ਬੋਡੀ ਪਾ ਲਈ।
ਹਾਂ ਹਾਂ।
ਤੇ ਚਾਰ ਪੰਜ ਦਿਨ ਬਾਅਦ ਉਹਨਾਂ ਨੇ ਦੇਖਿਆ, ਕਹਿੰਦੇ ਆਹ ਕੀ ਫੋਨ ਦਾ ਤਾਂ ਤੁਸੀਂ ਇਹ ਕੀ ਕਰਤਾ ਫੋਨ ਨੂੰ? ਅਸੀਂ ਕਿਹਾ ਜੀ ਉਹ ਜਿਹੜੇ ਅਸਲੀ ਬੋਡੀ ਸੀ ਉਹ ਸਾਂਭ ਕੇ ਰੱਖ ਲਈ ਆਪਾਂ, ਜਦੋਂ ਵੇਚਾਂਗੇ ਉਦੋਂ ਵਧੀਆ ਪੈਸੇ ਮਿਲਣਗੇ ਉਹਦੇ।
<laughs>
ਉਹ ਕਹਿੰਦੇ ਫੋਨ ਤੁਹਾਨੂੰ ਲੈ ਕੇ ਦਿੱਤੇ ਸੀ, ਜਿਹੜਾ ਬੰਦਾ ਸੈਕਿੰਡ ਹੈਂਡ ਖਰੀਦੂਗਾ ਉਹ ਨਵਾਂ ਵਰਤੂਗਾ, ਤੇ ਜਿਹਨੇ ਨਵਾਂ ਵਰਤਿਆ ਉਹ ਸੈਕਿੰਡ ਹੈਂਡ ਵਾਂਗੂ ਵਰਤੇ। ਆਪਦੀ ਚੀਜ਼ ਲਓ, ਹੰਢਾਓ, ਸਸਤਾ ਵਿਕ ਜੂ, ਕੋਈ ਗੱਲ ਨਹੀਂ। ਸੋ ਮੈਨੂੰ ਉਦੋਂ ਦੀ ਉਹ ਚੀਜ਼ ਮੇਰੇ ਮਨ ਦੇ ਵਿੱਚ ਹੈ ਕਿ ਤੁਸੀਂ ਆਪਦੀ, ਤੁਹਾਡੀ ਮੂਵਮੈਂਟ ਹੈ, ਆਪਦੀ ਮੂਵਮੈਂਟ ਨੂੰ ਸੈਲੀਬ੍ਰੇਟ ਕਰੋ, ਇੰਜੋਏ ਕਰੋ, ਨਾ ਸੋਚੋ। ਤੇ ਵੀਰੇ ਬਹੁਤ ਪੇਸ਼ੈਂਸ ਤੇ ਬਹੁਤ ਮਿਹਨਤ ਤੋਂ ਬਾਅਦ ਅੱਜ ਇਹ ਦਿਨ ਆਏ ਨੇ ਜੀ।